ਰਸ਼ ਇਸ ਮੌਕੇ ਤੇ ਸੰਗਤ ਜਿਹੜੀ ਆ ਉਹ ਲਗਾਤਾਰ ਆ ਰਹੇ ਹੈ ਔਰ ਕਾਫੀ ਦੂਰੋਂ ਦੂਰੋਂ ਸੰਗਤ ਜਿਹੜੀ ਆ ਇਸ ਮੌਕੇ ਤੇ ਆਈ ਹੋਈ ਆ ਔਰ ਜਿੱਥੋਂ ਤੱਕ ਵੀ ਨਜ਼ਰ ਜਾ ਰਹੀ ਆ ਕਿ ਤੁਹਾਨੂੰ ਔਰ ਪ੍ਰਬੰਧਕ ਲੱਗੇ ਹੋਏ ਨੇ।
ਜੋ ਇਸੇ ਗੁਰੂ ਘਰ ਦੇ ਵਜ਼ੀਰ ਨੇ, ਗੁਰੂ ਘਰ ਦੇ ਵਿੱਚ ਹਾਜ਼ਰੀ ਭਰਦੇ ਨੇ, ਸੇਵਾ ਕਰਦੇ ਨੇ। ਤੇ ਇੱਕ ਸਾਡੇ ਵੀਰ ਨੇ ਸ਼ਿੰਦਾ ਭਾਜੀ, ਤੇ ਉਹਨਾਂ ਦੀ ਸੇਵਾ ਜੋ 365 ਦਿਨ ਰਹਿੰਦੀ ਹੈ ਇਸ ਦਰਬਾਰ ਦੇ ਉੱਤੇ।
ਤੇਰੇ ਨਾਮ ਵਾਲਾ, ਮੇਰੇ ਗਲ ਪਟਾ ਤੇਰੇ ਨਾਮ ਵਾਲਾ, ਤੇ ਤੇਰੇ ਨਾਮ ਨੂੰ ਜੱਗ ਸਿਆ।
ਇਸ ਮੌਕੇ ਤੇ ਹਲਕਾ ਵਿਧਾਇਕ ਸ੍ਰੀ ਸੁਖਵਿੰਦਰ ਕੁਮਾਰ ਸੁੱਖੀ ਔਰ ਆਮ ਆਦਮੀ ਦੇ ਜਿਹੜੇ ਪੂਰੀ ਟੀਮ ਆ ਪਹੁੰਚੀ ਹੋਈ ਆ। ਤੁਸੀਂ Nawanshahr Doaba YouTube channel ਤੇ ਦੇਖ ਪਾ ਰਹੇ ਹੋ। ਔਰ ਤੁਹਾਡੀ ਜਾਣਕਾਰੀ ਲਈ ਦੱਸ ਦਈਏ ਕਿ ਸ਼੍ਰੀ ਕੁਲਜੀਤ ਸਰਹਾਲ ਜੀ ਔਰ ਸੁਖਵਿੰਦਰ ਸੁੱਖੀ ਜੀ ਜੋ ਹਲਕਾ ਵਿਧਾਇਕ ਨੇ, ਐਮਐਲਏ ਨੇ, ਹਰ ਸਾਲ ਇਸ ਪ੍ਰੋਗਰਾਮ ਦੇ ਵਿੱਚ ਹਾਜ਼ਰੀ ਜ਼ਰੂਰ ਲਗਾਉਂਦੇ ਨੇ। ਔਰ ਸੰਗਤ ਤੁਸੀਂ ਦੇਖ ਪਾ ਰਹੇ ਹੋ ਇਸ ਮੌਕੇ ਤੇ।
ਮੈਂ ਕੋਸ਼ਿਸ਼ ਕਰੂੰਗਾ ਕਿ ਉਹਦੇ ਲਈ ਅਸੀਂ 2 ਲੱਖ ਰੁਪਇਆ ਦੇ ਕੇ ਉਹਦੇ ਵਿੱਚ ਉਹਨੂੰ ਬਣਵਾਈਏ, ਕਿਉਂਕਿ ਅਸੀਂ ਥੋੜ੍ਹੀ ਦੇਰ ਪਹਿਲੇ ਅਸੀਂ ਲਿਸਟ ਭੇਜ ਚੁੱਕੇ ਹਾਂ, ਅਗਲੀ ਲਿਸਟ ਦੇ ਵਿੱਚ ਅਸੀਂ ਇਹਦੇ ਲਈ ਪਾ ਦਾਂਗੇ। ਸੋ ਇੱਕ ਵਾਰ ਫਿਰ ਆਪਣੇ ਵੱਲੋਂ ਔਰ ਜਿੰਨੇ ਵੀ ਮੇਰੇ ਨਾਲ ਮੇਰੇ ਸਾਥੀ ਆਏ, ਉਹਨਾਂ ਵੱਲੋਂ ਤੁਹਾਨੂੰ ਅੱਜ ਦੇ ਸ਼ੁਭ ਮੌਕੇ ਤੇ ਲੱਖ ਲੱਖ ਵਧਾਈ।
ਹਾਂਜੀ, ਪਵਨਜੀਤ ਜੀ ਸਿੱਧੂ, ਉਹਨਾਂ ਦਾ ਸਰੂਪਾ ਭੇਟ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਭੈਣ ਜੀ, ਉਹਨਾਂ ਨੂੰ ਸਰੂਪਾ ਭੇਟ ਕੀਤਾ ਗਿਆ। ਲక్ష్ਮਣ ਸੁਮਨ ਜੀ, ਬਹੁਤ ਸਤਿਕਾਰਯੋਗ ਸ਼ਖਸੀਅਤ ਨੇ ਸਾਡੇ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਔਰ ਮਾਣ ਸਨਮਾਨ ਇਸ ਮੌਕੇ ਤੇ ਕੀਤੇ ਜਾ ਰਹੇ ਨੇ।
ਬਿੰਦਰ ਬਹਾਰਾ ਜੀ ਤੇ ਹੋਰ ਵੀ ਪਤਵੰਤੇ ਸੱਜਣ ਜਿੰਨੇ ਨਾਲ ਪਹੁੰਚੇ ਨੇ ਡਾਕਟਰ ਸਾਹਿਬ ਦੇ, ਬਹੁਤ ਹੀ ਨਿਰਮਲ ਪੁਰਜੀਆ ਜੀ ਦਾ ਵੀ ਸਨਮਾਨ ਹੋਵੇਗਾ ਤੇ ਸਾਡੇ ਸ਼ਿੰਗਾਰਾ ਜੀ ਸ਼ਿਕੋਹਪੁਰ ਤੋਂ, ਉਹਨਾਂ ਦਾ ਸਨਮਾਨ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਲਗਾਤਾਰ ਜਿਹੜੀ ਸੰਗਤ ਹੈਗੀ ਆ ਇਸ ਮੌਕੇ ਤੇ ਪ੍ਰੋਗਰਾਮ ਦਾ ਆਨੰਦ ਮਾਣ ਰਹੇ ਆ।
1100 ਰੁਪਇਆ। ਰਾਜੂ ਗੁਲਾਬੀ ਜੀ, 1100।
ਔਰ ਪ੍ਰਬੰਧਕ ਕਮੇਟੀ ਵੱਲੋਂ ਵੀ ਜਿਹੜਾ ਆ ਇੱਧਰ ਪੂਰੀ ਦੇਖ ਰੇਖ ਜਿਹੜੀ ਆ ਕੀਤੀ ਜਾ ਰਹੀ ਹੈ। ਤੁਸੀਂ ਦੇਖ ਪਾ ਰਹੇ ਹੋ ਚੈਨਲ ਦੇ ਉੱਪਰ। ਔਰ ਲਾਈਨਾਂ ਜਿਸ ਤਰ੍ਹਾਂ ਮੈਂ ਤੁਹਾਨੂੰ ਔਰ ਕਮੇਟੀਆਂ ਵੀ ਤਦੇ ਚੱਲਦੀਆਂ ਨੇ ਜਿਸ ਤਰ੍ਹਾਂ ਕਿ ਇਸ ਕਮੇਟੀ ਦੇ ਵਿੱਚ ਜਿਹੜੀ ਆ ਪਾਰਦਰਸ਼ਤਾ ਦਿਖਾਈ ਜਾਂਦੀ ਆ, ਪੂਰਾ ਹਿਸਾਬ ਕਿਤਾਬ ਜੋ ਹੈਗਾ ਸਟੇਜ ਦੇ ਉੱਪਰ ਬੋਲਿਆ ਜਾਂਦਾ ਆ ਕਿ ਇਹ ਰਕਮ ਆਈ ਹੈ ਔਰ ਇਹ ਸਾਡੇ ਖਰਚ ਹੋ ਰਹੀ ਹੈ।
50 ਰੁਪਏ।
ਔਰ ਤੁਸੀਂ ਦੇਖ ਰਹੇ ਹੋ ਕਿ ਸੇਵਾ ਜਿਹੜੀ ਹੈਗੀ ਆ, ਪ੍ਰਸ਼ਾਦ ਦੀ ਸੇਵਾ, ਇਹ ਸਵੇਰ ਤੋਂ ਜਿਹੜੀ ਆ ਨਿਭਾ ਰਹੇ ਨੇ। ਔਰ ਰਸ਼ ਤੁਸੀਂ ਦੇਖ ਪਾ ਰਹੇ ਹੋ, ਕਾਫੀ ਰਸ਼ ਜਿਹੜਾ ਆ ਮੱਥਾ ਟੇਕਣ ਵਾਲਿਆਂ ਦਾ ਇਸ ਮੌਕੇ ਤੇ ਹੈ। ਇੱਧਰ ਵੀ ਦੇਖ ਪਾ ਰਹੇ ਹੋ ਤੁਸੀਂ, ਜਿੱਥੋਂ ਤੱਕ ਵੀ ਨਜ਼ਰ ਜਾਏਗੀ, ਤੁਹਾਨੂੰ ਰਸ਼ ਹੀ ਰਸ਼ ਨਜ਼ਰ ਆਏਗਾ। ਔਰ ਬਾਹਰ ਜਿਹੜੀਆਂ ਲਾਈਨਾਂ ਲੱਗੀਆਂ ਹੋਈਆਂ ਨੇ, ਅੰਦਰ ਜਿਹੜਾ ਆ ਤੁਸੀਂ ਦੇਖ ਪਾ ਰਹੇ ਹੋ, ਅੰਦਰ ਅਟੁੱਟ ਲੰਗਰ ਜਿਹੜਾ ਉਹ ਵਰਤਾਇਆ ਜਾ ਰਿਹਾ ਹੈ। ਔਰ ਆਹ ਲਾਈਨਾਂ ਤੁਹਾਨੂੰ ਦਿਖਾਲਦੇ ਆ, ਬਾਹਰ ਜਿਹੜੀਆਂ ਆ ਕਾਫੀ ਬੜੀਆਂ ਲਾਈਨਾਂ ਜਿਹੜੀਆਂ ਆਪਣੀ ਵਾਰੀ ਦਾ ਇੰਤਜ਼ਾਰ ਕਰ ਰਹੇ ਨੇ। ਔਰ ਆ ਤੁਹਾਨੂੰ ਅੰਦਰ ਦਾ ਦ੍ਰਿਸ਼ ਵੀ ਜਿਹੜਾ ਤੁਸੀਂ ਦੇਖ ਪਾ ਰਹੇ ਹੋ। ਲਿਸਟ ਜਿਹੜੀ ਆ, ਜੋ ਸਹਿਯੋਗੀ ਸੱਜਣ ਨੇ, ਜਿਨ੍ਹਾਂ ਵੱਲੋਂ ਇਸ ਪ੍ਰੋਗਰਾਮ ਦੇ ਵਿੱਚ ਸਹਿਯੋਗ ਕੀਤਾ ਗਿਆ ਜਾਂ ਸ੍ਰੀ ਵਿਸ਼ਵਕਰਮਾ ਮੰਦਰ ਇਹਨਾਂ ਨੂੰ ਜੋ ਸੇਵਾ ਜਿਨ੍ਹਾਂ ਵੱਲੋਂ ਦਿੱਤੀ ਗਈ ਆ, ਉਹਨਾਂ ਦਾ ਸਾਰਾ ਹਿਸਾਬ ਕਿਤਾਬ ਜੋ ਹੈ।
ਹਾਂਜੀ, ਬੜੇ ਸਤਿਕਾਰਯੋਗ
ਵਾਈਸ ਸੈਕਟਰੀ ਸਾਹਿਬ ਔਰ ਤਰਸੇਮ ਸਿੰਘ ਜੀ ਜਾਨਾ, ਬਿੱਟੂ ਜੀ ਵਾਈਸ ਪ੍ਰਧਾਨ ਸਾਹਿਬ ਔਰ ਬਲਵਿੰਦਰ ਸਿੰਘ ਜੀ ਖਜ਼ਾਨਚੀ ਸਾਹਿਬ, ਸੋ ਨਾਲ ਹੀ ਨਾਲ ਬਲਦੇਵ ਸਿੰਘ ਜੀ ਸੀਰਾ ਸਾਹਿਬ ਔਰ ਕੁਲਵਿੰਦਰ ਸਿੰਘ ਜੀ ਸਹਿਮੀ ਸਾਹਿਬ ਔਰ ਸਾਰੇ ਜਿੰਨੇ ਵੀ ਰਿਸਪੈਕਟਡ ਚਿਹਰੇ ਔਰ ਜਿੰਨੇ ਵੀ ਕਮੇਟੀ ਮੈਂਬਰ, ਸਾਰਿਆਂ ਨੂੰ ਬਾਬਾ ਜੀ ਦੇ ਅੱਜ ਦੇ ਇਸ ਦਿਹਾੜੇ ਦੀਆਂ ਲੱਖ ਲੱਖ ਮੁਬਾਰਕਾਂ ਦਿੰਦੇ ਹਾਂ।
ਤੁਸੀਂ ਦੇਖ ਪਾ ਰਹੇ ਹੋ ਸ਼੍ਰੀ ਵਿਸ਼ਵਕਰਮਾ ਜੀ ਮੰਦਰ, ਔਰ ਹਰ ਸਾਲ ਜਿਹੜਾ ਇੱਥੇ ਪ੍ਰੋਗਰਾਮ ਆ ਕੀਤਾ ਜਾਂਦਾ ਆ, ਔਰ ਸੇਵਾਦਾਰਾਂ ਵੱਲੋਂ ਵੀ ਜਿਹੜੀ ਸੇਵਾ ਆ ਉਹ ਆ। ਔਰ ਇਹ ਪ੍ਰਸ਼ਾਦ ਦੀ, ਮੈਂ ਜਦੋਂ ਸਵੇਰ ਤੋਂ ਆਇਆ, ਇਹ ਪ੍ਰਸ਼ਾਦ ਦੀ ਸੇਵਾ ਜਿਹੜੀ ਆ ਨਿਭਾ ਰਹੇ ਨੇ। ਔਰ ਦੇਖ ਪਾ ਰਹੇ ਹੋ ਤੁਸੀਂ। ਔਰ ਸਾਡੀ ਕੋਸ਼ਿਸ਼ ਰਹੇਗੀ ਕਿ ਪੂਰੇ ਦਾ ਪੂਰਾ ਪ੍ਰੋਗਰਾਮ ਤੁਹਾਨੂੰ ਆਪਣੇ ਇਸ ਚੈਨਲ ਦੇ ਉੱਪਰ ਅਸੀਂ ਦਿਖਾਈਏ। ਔਰ ਬੱਚੇ ਸਜ ਧਜ ਕੇ ਇਸ ਮੌਕੇ ਤੇ ਆਏ ਹੋਏ ਨੇ। ਔਰ ਅਸੀਂ ਤੇ ਕੋਸ਼ਿਸ਼ ਕਰ ਰਹੇ ਹਾਂ ਕਿ ਤੁਹਾਨੂੰ ਪੂਰੀ ਕਵਰੇਜ, ਜਿੰਨੇ ਵੀ ਸ਼ਰਧਾਲੂ ਆਏ ਹੋਏ ਨੇ, ਉਹ ਤੁਹਾਨੂੰ ਸਾਰੇ ਆਪਣੇ ਚੈਨਲ ਤੇ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਔਰ ਜਿੱਥੋਂ ਤੱਕ ਵੀ ਤੁਹਾਡੀ ਨਜ਼ਰ ਜਾਏਗੀ, ਤੁਸੀਂ ਦੇਖੋਗੇ ਕਿ ਸੰਗਤ ਹੀ ਸੰਗਤ ਤੁਹਾਨੂੰ ਨਜ਼ਰ ਆਏਗੀ।
ਔਰ ਦੇਖ ਪਾ ਰਹੇ ਹੋ ਰਸ਼ ਜਿਹੜਾ ਆ ਉਧਰ ਲੰਗਰ ਹਾਲ ਦੇ ਵਿੱਚ, ਉਧਰ ਦੀਆਂ ਤਸਵੀਰਾਂ ਵੀ ਅਸੀਂ ਤੁਹਾਨੂੰ ਜਿਹੜਾ ਆ ਆਪਣੇ ਚੈਨਲ ਤੇ ਅਸੀਂ ਦਿਖਾਵਾਂਗੇ। ਔਰ ਬੱਚੇ ਬੜੇ ਸਜ ਧਜ ਕੇ ਆਏ ਹੋਏ ਨੇ। ਔਰ ਅੰਦਰ ਦੀਆਂ ਤਸਵੀਰਾਂ ਇੱਕ ਵਾਰ ਫਿਰ ਤੋਂ ਤੁਹਾਨੂੰ ਦਿਖਾਉਂਦੇ ਆ ਔਰ ਇੱਕ ਵਾਰ ਫਿਰ ਤੋਂ ਤੁਹਾਨੂੰ ਲੰਗਰ ਹਾਲ ਦੀਆਂ ਤਸਵੀਰਾਂ ਤੁਹਾਨੂੰ ਦਿਖਾਈਆਂ ਜਾਣਗੀਆਂ। ਔਰ ਤੁਸੀਂ ਦੇਖ ਸਕਦੇ ਆ ਕਿ ਆ ਜਿਹੜੀ ਲਾਈਨ ਦੇਖੋ, ਦੂਰ ਦੂਰ ਤੱਕ, ਜਿੱਥੋਂ ਤੱਕ ਵੀ ਨਜ਼ਰ ਜਾਏਗੀ, ਸੰਗਤ ਜਿਹੜੀ ਆ, ਜੋ ਗੁਰੂ ਕਾ ਅਤੁੱਟ ਲੰਗਰ ਵਰਤਾਇਆ ਜਾ ਰਿਹਾ ਹੈ, ਜੋ ਲੰਗਰ ਚੱਲ ਰਿਹਾ ਆ, ਉਸ ਦੇ ਲਈ ਆਪਣੀ ਵਾਰੀ ਦਾ ਇੰਤਜ਼ਾਰ ਜਿਹੜੇ ਆ ਉਹ ਕਰ ਰਹੇ ਨੇ। ਔਰ ਕੋਸ਼ਿਸ਼ ਕਰਾਂਗੇ ਦੂਰ ਤੱਕ ਨਜ਼ਰ ਜਿਹੜੀ ਆ, ਦੇਖ ਪਾ ਰਹੇ ਹੋ ਤੁਸੀਂ, ਦੂਰ ਤੱਕ ਲਾਈਨਾਂ ਹੀ ਲਾਈਨਾਂ ਤੁਹਾਨੂੰ ਨਜ਼ਰ ਆਉਣਗੀਆਂ। ਔਰ ਸੇਵਾਦਾਰ ਜਿਹੜੇ ਆ ਉਹ ਆਪਣੀ ਸੇਵਾ ਲਗਾਤਾਰ ਨਿਭਾ ਰਹੇ ਨੇ। ਔਰ ਅਸੀਂ ਤੁਹਾਨੂੰ ਹਰ ਪਾਸਾ ਜਿਹੜਾ ਆ ਉਹ ਦਿਖਾਲਣ ਦੀ ਕੋਸ਼ਿਸ਼ ਕਰ ਰਹੇ ਆ। ਔਰ ਦੇਖ ਪਾ ਰਹੇ ਹੋ ਤੁਸੀਂ ਲੰਗਰ ਹਾਲ ਦੀਆਂ ਤਸਵੀਰਾਂ। ਔਰ ਲਗਾਤਾਰ ਜਿਹੜਾ ਪਹਿਲਾਂ ਸਵੇਰੇ ਚਾਹ ਪਾਣੀ ਦਾ ਲੰਗਰ ਚੱਲ ਰਿਹਾ ਸੀ ਔਰ ਇਸ ਵਕਤ ਤੁਸੀਂ ਦੇਖ ਪਾ ਰਹੇ ਹੋ ਅਤੁੱਟ ਲੰਗਰ ਆਈ ਹੋਈ ਸੰਗਤ ਨੂੰ ਵਰਤਾਇਆ ਜਾ ਰਿਹਾ ਹੈ। ਚੈਨਲ ਦੀ ਕੋਸ਼ਿਸ਼ ਰਹੀ ਆ ਔਰ ਰਹੇਗੀ ਵੀ ਕਿ ਤੁਹਾਨੂੰ ਪੂਰੀ ਦਾ ਪੂਰੀ ਕਵਰੇਜ ਜਿਹੜੀ ਆ ਉਹ ਇਸ ਮੌਕੇ ਦੀ ਦਿਖਾਈ ਜਾਵੇ। ਦੂਰੋਂ ਦੂਰੋਂ ਜਿਹੜੀ ਸੰਗਤ ਹੈਗੀ ਆ, ਸ਼ਰਧਾਲੂ ਜਿਹੜੇ ਆ, ਉਹ ਦੂਰੋਂ ਦੂਰੋਂ ਇਸ ਮੌਕੇ ਦੇ ਉੱਪਰ ਪਹੁੰਚੇ ਹੋਏ ਨੇ ਔਰ ਸੇਵਾਦਾਰ ਜਿਹੜੇ ਆ ਉਹ ਲਗਾਤਾਰ ਆਪਣੀ ਸੇਵਾ ਕਰ ਰਹੇ ਨੇ। ਔਰ ਸਾਡੀ ਕੋਸ਼ਿਸ਼ ਰਹਿੰਦੀ ਆ ਕਿ ਜਿੰਨੇ ਵੀ ਸ਼ਰਧਾਲੂ ਆਉਂਦੇ ਨੇ, ਉਹਨਾਂ ਨੂੰ ਸਾਰਿਆਂ ਨੂੰ ਆਪਣੇ ਅਸੀਂ ਇਸ ਕੈਮਰੇ ਤੇ ਤੁਹਾਨੂੰ ਦਿਖਾਈਏ। ਔਰ ਦੇਖ ਪਾ ਰਹੇ ਹੋ ਤੁਸੀਂ, ਔਰ ਸੇਵਾਦਾਰਾਂ ਵੱਲੋਂ ਬਖੂਬੀ ਸੇਵਾ ਜਿਹੜੀ ਆ ਉਹ ਨਿਭਾਈ ਜਾ ਰਹੀ ਹੈ ਔਰ ਸੇਵਾਦਾਰ ਜਿਹੜੇ ਆ ਉਹ ਆਪਣੀ ਡਿਊਟੀ ਤੇ ਲੱਗੇ ਹੋਏ ਨੇ। ਔਰ ਤੁਹਾਨੂੰ ਕੋਸ਼ਿਸ਼ ਕਰਾਂਗੇ ਦੂਰ ਤੱਕ ਕੈਮਰਾ ਰਾਹੀਂ ਦਿਖਾਉਣ ਦੀ। ਔਰ ਤੁਸੀਂ ਦੇਖ ਪਾ ਰਹੇ ਹੋ ਦੂਰ ਤੱਕ, ਜਿੱਥੋਂ ਤੱਕ ਵੀ ਤੁਹਾਡੀ ਨਜ਼ਰ ਜਾਏਗੀ, ਤੁਹਾਨੂੰ ਸੰਗਤ ਸ਼ਰਧਾਲੂ ਨਜ਼ਰ ਆਉਣਗੇ। ਇਹ ਲੰਗਰ ਹਾਲ ਦੀਆਂ ਤੁਹਾਨੂੰ ਤਸਵੀਰਾਂ ਜਿਹੜੀਆਂ ਆ, ਜਿਹੜੀ ਵੀਡੀਓ ਹੈਗੀ ਆ, ਉਹ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਔਰ ਡਿਊਟੀ ਜਿਹੜੀ ਆ ਪੂਰੀ ਤਰ੍ਹਾਂ ਨਿਭਾਈ ਜਾ ਰਹੀ ਹੈ। ਔਰ ਇਸ ਮੌਕੇ ਦੇ ਉੱਪਰ ਦੇਖ ਪਾ ਰਹੇ ਹੋ ਜੋ ਲੰਗਰ ਛਕ ਕੇ ਉਸ ਤੋਂ ਬਾਅਦ ਦੇ ਵਿੱਚ ਇੱਧਰ ਬਾਹਰ ਆਉਂਦੇ ਨੇ। ਸੀਨੀਅਰ ਲੀਡਰਸ਼ਿਪ ਵੀ ਇਸ ਪ੍ਰੋਗਰਾਮ ਦੇ ਵਿੱਚ ਪਹੁੰਚਦੇ ਨੇ।
ਗਾਉਣ ਦਾ ਮੌਕਾ ਮਿਲਿਆ।
ਸੋ ਮੈਂ ਕੋਸ਼ਿਸ਼ ਕਰਾਂਗਾ ਕਿ ਉਹਨਾਂ ਦੀ ਜਗ੍ਹਾ ਤਾਂ ਕੋਈ ਲੈ ਨਹੀਂ ਸਕਦਾ, ਪਰ ਉਹਨਾਂ ਦੀ ਜੋ ਲੈਗੇਸੀ ਆ, ਉਹਨਾਂ ਨੂੰ ਅੱਗੇ ਲੈ ਕੇ ਚੱਲਾਂ। ਬਾਬਾ ਵਿਸ਼ਵਕਰਮਾ ਮਹਾਰਾਜ ਕੀ।
ਸਰਵਾਈਕਲ ਦੇ ਦਰਦ ਲਈ ਸਿੱਧ ਕੀਤਾ ਗਿਆ ਧਾਗਾ ਪਾਓ। ਫੀਸ ਤੁਸੀਂ ਸ਼ਰਧਾ ਅਨੁਸਾਰ ਦੇ ਕੇ ਸਰਵਾਈਕਲ ਤੋਂ ਛੁਟਕਾਰਾ ਪਾ ਸਕਦੇ ਹੋ। ਫੋਨ ਕਰੋ 98763 79499, 98763 79499।